ਹਰਿਆਣਾ ਤੇ ਪੰਜਾਬ ਦੇ ਵਿੱਚ ਵੰਡੀਆਂ ਪਾ ਰਹੀ ਹੈ। ਜਦੋਂ ਅਸੀਂ ਖੇਤੀ ਕਾਲੇ ਕਾਨੂੰਨ ਲੜਦੇ ਸੀ ਦਿੱਲੀ ਦੀ ਧਰਤੀ ਤੇ, ਤੇ ਭਰਾਵੋ ਉਦੋਂ ਕਿਹਾ ਗਿਆ, ਤੁਹਾਡੇ ਤਾਂ ਪੰਜਾਬ ਵਾਲੇ ਪਾਣੀ ਨੱਪੀ ਬੈਠੇ ਆ। ਉਹਨਾਂ ਨੇ ਕੀ ਕਿਹਾ? ਉੱਥੇ ਸਾਡੀਆਂ ਜ਼ਮੀਨਾਂ ਹੀ ਨਾ ਹੋਈਆਂ ਤੇ ਪਾਣੀ ਅਸੀਂ ਸਿੰਚ ਮਾਰਨਾ, ਪਾਣੀ ਲਾਵਾਂਗੇ ਕਿੱਥੇ? ਓਏ ਸਾਨੂੰ ਧਰਮਾਂ ਦੇ ਵਿੱਚ ਵੰਡਿਆ ਜਾ ਰਿਹਾ ਹੈ। ਉਹ ਜੇ ਅਸੀਂ ਸਾਂਝ ਹੋਊਗੀ, ਸਾਡੇ ਭਾਈ ਭਾਈ ਇਕੱਠੇ ਹੋਵਾਂਗੇ, ਲਾ ਲਾਂਗੇ ਅਸੀਂ ਵੰਡ ਕੇ। ਇਹ ਵੋਟਾਂ ਬਣਾ ਰਹੇ ਆ, ਧਰਮਾਂ ਦੇ ਨਾਂ ਤੇ ਵੰਡਿਆ ਜਾਂਦਾ ਹੈ। ਇੱਥੇ ਜਦੋਂ ਲੜਾਈ ਲੜਦੇ ਆ, ਸਾਡੇ ਆਗੂ ਨੂੰ ਕਾਮਰੇਡ ਕਿਹਾ ਜਾਂਦਾ ਹੈ, ਵਿੱਚ ਗਾਲਾਂ ਕੱਢੀਆਂ ਜਾਂਦੀਆਂ ਕਮੈਂਟਾਂ ਦੇ। ਓ ਭਰਾਵੋ, ਹੁਣ ਪਤਾ ਲੱਗਦਾ ਜਦੋਂ ਸਿਰ 'ਚ ਵੱਜਦੀ ਹੈ, ਕਿਹਾ ਜਾਂਦਾ ਸੜਕ ਰੋਕ ਲੈਂਦੇ ਆ, ਇਹ ਕਿਸੇ ਨੂੰ ਲੰਘਣ ਨਹੀਂ ਦਿੰਦੇ। ਓਏ ਡਾਂਗ ਮਾਰ ਦਈਏ ਭਗਵੰਤ ਮਾਨ ਦੇ। ਉਹ 2 ਸਾਲ ਹੋ ਗਏ ਗੱਦੀ 'ਚ ਬੈਠੇ ਨੂੰ, ਹੱਥ ਖੜ੍ਹਾ ਕਰਕੇ ਕਹਿ ਦਿਓ, ਜੇ ਰੁਜ਼ਗਾਰ ਲੈਣ ਜਾਣਾ, ਟੈਂਕੀ ਤੇ ਚੜ੍ਹੋ, ਰੁਜ਼ਗਾਰ ਲੈਣਾ, ਟੈਂਕੀ ਤੋਂ ਛਾਲ ਮਾਰੋ। ਜੇ ਨੌਕਰੀ ਲੈਣੀ, ਆਪਣੇ ਆਪ ਨੂੰ ਅੱਗ ਲਗਾਓ। ਜੇ ਉਹ ਸ਼ਹੀਦ ਹੋ ਜਾਂਦਾ ਹੈ, ਚਲਾ ਜਾਂਦਾ ਹੈ, ਮੁੜ ਕੇ ਉਹਦੇ ਬੱਚੇ ਨੂੰ ਕਹਿੰਦਾ, ਤੈਨੂੰ ਨੌਕਰੀ ਦੇਵਾਂਗੇ। ਕੀ ਸਿਰ 'ਚ ਮਾਰਨੀਆਂ ਨੇ ਇਹੋ ਜਿਹੀਆਂ ਨੌਕਰੀਆਂ ਅਸੀਂ? ਜੇ ਸਾਨੂੰ ਪਰਿਵਾਰਾਂ ਦੀਆਂ ਜਾਨਾਂ ਲਾਉਣੀਆਂ ਪੈਣ, ਜਾਨਾਂ ਦੇ ਕੇ ਨੌਕਰੀਆਂ ਲੈਣੀਆਂ ਪੈਣ, ਇਹੋ ਜਿਹੇ ਕਾਨੂੰਨ ਦੇ ਠੁੱਡਾ ਮਾਰਦੇ ਹਾਂ ਅਸੀਂ। ਕਿਹੜਾ ਕਾਨੂੰਨ ਹੈ? ਇੱਥੇ ਸ਼ੈਂਪੂ ਦੀ ਪੁੜੀ ਲੈਣੀ ਹੈ ਕਿਸਾਨ ਮਜ਼ਦੂਰਾਂ ਨੇ, ਆਪਦੀ ਮਰਜ਼ੀ ਨਾਲ ਦਿੰਦੇ ਨੇ। ਇੱਥੇ ਕਣਕ ਝੋਨਾ ਲੈ ਕੇ ਜਾਂਦੇ ਆ, ਲੱਤ ਮਾਰਦੇ ਨੇ। ਮਜ਼ਦੂਰਾਂ ਨਾਲ ਸਾਂਝ ਤੁੜਾਈ। ਕਿਹਨੇ ਤੁੜਾਈ? ਆਹ ਸਰਕਾਰਾਂ ਨੇ। ਆ ਜਿਹੜੀ ਆਂਹਦੇ ਸੀ ਅਸੀਂ ਖੇਤੀ ਲੈ ਕੇ ਆਏ ਆ, ਅਸੀਂ ਖੇਤੀ ਝੋਨੇ ਵਾਲੀ ਜਿਹੜੀ 3 ਮਹੀਨਿਆਂ 'ਚ ਹੋ ਜਾਂਦੀ ਹੈ, ਚਿੱਟਾ ਕੁੜਤਾ ਪਜਾਮਾ ਪਾ ਕੇ ਤੁਸੀਂ ਵੱਟ ਤੇ ਖੜ੍ਹ ਕੇ ਖੇਤੀ ਕਰੋਗੇ। ਅੱਜ ਗਲ ਦਾ ਰੱਸਾ ਪਾਤਾ। ਅੱਜ ਕੀ ਹੋ ਰਹੇ ਨੇ? ਪਰਚੇ ਹੋ ਰਹੇ ਨੇ। ਇਹ ਮੰਗਾਂ ਵਿੱਚ ਪਾਈਆਂ ਹੋਈਆਂ। ਕਿਸਾਨ 6.5% ਪ੍ਰਦੂਸ਼ਣ ਕਰਦਾ ਹੈ, ਉਹਦੇ ਤੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਕੰਪਨੀਆਂ 52% ਪ੍ਰਦੂਸ਼ਣ ਕਰਦੀਆਂ ਨੇ 365 ਦਿਨ, ਉਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੁੰਦਾ। ਭਰਾਵੋ, ਜਿਹੜੀ ਹਰੀ ਕ੍ਰਾਂਤੀ ਇਹ ਆਂਹਦੇ ਸੀ ਅਸੀਂ ਲੈ ਕੇ ਆਏ ਹਾਂ, ਪਹਿਲਾਂ ਨਰਮਾ ਕਪਾਹ ਹੁੰਦਾ ਸੀ, ਮਜ਼ਦੂਰ ਚੁਗਦੇ ਸੀ, ਲੋਹੜੀ ਤੱਕ ਵੇਚਦੇ ਸੀ ਤੇ ਛੌਰ ਲੱਗੇ ਹੁੰਦੇ ਸੀ ਸੜਕਾਂ ਤੇ, ਘਰਾਂ ਦੇ ਵਿੱਚ ਤਨੂਰ ਤਪਦੇ ਸੀ, ਚੁੱਲ੍ਹੇ ਤਪਦੇ ਸੀ, ਬਾਲਣ ਹੁੰਦਾ ਸੀ, ਸਿਲੰਡਰ ਹੁੰਦਾ ਸੀ ਕਿਤੇ? ਹੁੰਦਾ ਸੀ ਸਿਲੰਡਰ? ਓਏ ਅੱਜ ਇੱਕ ਘਰ ਦੇ ਵਿੱਚ ਤਿੰਨ ਤਿੰਨ ਸਿਲੰਡਰ ਲੱਗਦੇ ਨੇ, ਦਾਤਣ ਕਰਨ ਨੂੰ ਬਾਲਣ ਹੈ ਨਹੀਂ। ਉਹ ਕਿਹਦੇ ਖਾਤਰ ਕੀਤਾ? ਕਾਰਪੋਰੇਟਾਂ ਖਾਤਰ। ਅੱਜ ਸਿਲੰਡਰ ਹਫ਼ਤਾ ਜਦੋਂ ਰਹਿ ਜੇ ਨਾ, ਤੇ ਸਾਡੀਆਂ ਘਰ ਦੀਆਂ ਔਰਤਾਂ ਕੀ ਕਹਿੰਦੀਆਂ ਨੇ? ਜੇ ਰੋਟੀ ਖਾਣੀ ਆ ਤਾਂ ਸਿਲੰਡਰ ਭਰਾ ਲਿਆਈਂ। 1100-1100 ਦਾ ਸਿਲੰਡਰ ਕਰਤਾ, 11 1100 ਦਾ। ਕਿਹਦੇ ਵਾਸਤੇ? ਉਹਨਾਂ ਵਾਸਤੇ ਜੇ ਨਰਮਾ ਕਪਾਹ ਹੋ ਜਾਂਦਾ ਹੈ, ਤੁਹਾਡੇ ਘਰੇ ਬਾਲਣ ਹੁੰਦਾ ਹੈ, ਤੁਹਾਡੇ ਤਨੂਰ ਤਪਦੇ, ਤੁਹਾਡੇ ਚੁੱਲ੍ਹੇ ਤਪਦੇ। ਓਏ ਅੱਜ ਇਹਨਾਂ ਨੇ ਚੁੱਲ੍ਹੇ ਤਪਣੋਂ ਹਟਾਤੇ ਪੰਜਾਬ ਦੀ ਧਰਤੀ ਤੇ। ਅੱਜ ਇਹੋ ਜਿਹੇ ਹਾਲਾਤ ਬਣਾਤੇ। ਅੱਜ 3 ਮਹੀਨਿਆਂ ਵਾਲੀ ਜਿਹੜੀ ਖੇਤੀ ਹੈ, ਝੋਨਾ, ਅਸੀਂ ਆਂਹਦੇ ਹੁੰਦੇ ਸੀ ਇਹ 92 91 ਚ ਆਇਆ ਹੈ। ਮੈਂ ਆਪ ਦੇਖਿਆ 94 ਦੇ ਵਿੱਚ ਝੋਨਾ ਕੀ ਹੁੰਦਾ ਹੈ। ਆਪਦੇ ਬਾਪੂਆਂ ਨੂੰ ਕਿਹਾ, ਪਾਣੀ ਦੇ ਵਿੱਚ ਕਿਵੇਂ ਟਰੈਕਟਰ ਤੋਰੋਗੇ, ਟਰੈਕਟਰ ਤਾਂ ਖੁੱਭ ਜਾਊਗਾ। ਅਸੀਂ ਉਦੋਂ ਪੰਜਵੀਂ ਚ ਹੁੰਦੇ ਸੀ, ਆਪ ਦੇਖਣ ਗਏ ਅਸੀਂ ਉਦੋਂ। 3 ਕਿੱਲੇ ਵਾਹਣ ਝੋਨੇ ਦਾ ਲਾਇਆ ਹੈ। ਆਪਦੀ ਬੀਤੀ ਨਾਲ ਸੁਣਾਉਣਾ ਮੈਂ, ਜਿਹੜੀ ਬੀਤੀ ਹੈ। ਅਸੀਂ ਖੇਤ ਗਏ ਚਾਅ ਨਾਲ ਵੀ ਪਾਣੀ ਦੇ ਵਿੱਚ ਟਰੈਕਟਰ ਰੁੜੂਗਾ, ਇਹ ਕੱਦੂ ਕਰਨਗੇ ਤਾਂ ਖੁੱਭੂਗਾ ਪਾਣੀ 'ਚ। ਓਏ ਸਾਨੂੰ ਤਾਂ ਝੋਨੇ ਦਾ ਪਤਾ ਹੀ ਨਹੀਂ ਹੁੰਦਾ ਸੀ। ਜਿਹੜੀਆਂ ਸਰਕਾਰਾਂ ਅੱਜ ਸਾਡੇ ਤੇ ਪਰਚੇ ਦਰਜ ਕਰਦੀਆਂ ਨੇ, ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਹੋ, ਸਾਨੂੰ ਤਾਂ 92 93 ਦੇ ਵਿੱਚ ਹਰੀ ਕ੍ਰਾਂਤੀ ਜਿਹੜੀ ਤੁਸੀਂ ਲੈ ਕੇ ਆਏ ਹੈ ਵੀ ਵੱਟ ਤੇ ਖੜ ਕੇ ਤੁਸੀਂ ਇਹ ਫਸਲ ਲਾਓ, 3 ਮਹੀਨਿਆਂ 'ਚ ਵਿਹਲੇ ਹੋ ਜਾਓਗੇ। ਨਰਮਾ ਤੁਹਾਨੂੰ ਚੁਗਣਾ ਪੈਂਦਾ ਹੈ, ਗੁੱਡਣਾ ਪੈਂਦਾ ਹੈ, ਸਪਰੇਹਾਂ ਕਰਨੀਆਂ ਪੈਂਦੀਆਂ, ਪੱਟਣਾ ਪੈਂਦਾ ਹੈ, ਨਹੀਂ ਵਿੱਚ ਕਣਕ ਗੁੱਡਣੀ ਪੈਂਦੀ ਹੈ ਕਸੀਆਂ ਨਾਲ। ਇਹ ਤੁਸੀਂ ਵੱਢੋ, ਮਸ਼ੀਨ ਦੇ ਨਾਲ ਮੰਡੀ 'ਚ ਸਿੱਟੋ, 2 ਦਿਨਾਂ 'ਚ ਤੁਲ ਜੂ। ਪਰਾਲੀ ਸਾੜੋ, ਅਗਲੇ ਦਿਨ ਕਣਕ ਬੀਜੋ, ਚਿੱਟੇ ਪਾ ਕੇ ਫੇਰ ਤੁਰੇ ਫਿਰੋ। ਓਏ ਸਰਕਾਰਾਂ ਦੇ ਕਾਰਨਾਮੇ ਨੇ, ਇਹ ਸਰਕਾਰਾਂ ਨੇ ਆ ਖੇਤੀ ਤੇ ਲਾਏ ਹੋਏ ਆ। ਨਰਮੇ ਮਾੜੇ ਬੀਜ ਦੇ ਕੇ, ਮਾੜੀਆਂ ਰੇਹਾਂ ਸਪਰੇਹਾਂ ਦੇ ਕੇ, ਸਾਡੀ ਧਰਤੀ ਨੂੰ ਜ਼ਹਿਰੀਲਾ ਕਰਕੇ, ਇਹ ਫਸਲਾਂ ਤੇ ਐਮਐਸਪੀ ਬੰਦ ਕਰਕੇ ਇਹ ਸਰਕਾਰਾਂ ਨੇ ਖੇਤੀ ਦਾ ਘਾਣ ਕੀਤਾ ਹੈ। ਜਿਹੜਾ ਕਿਸਾਨ ਖੇਤੀ ਨੂੰ ਪਵਿੱਤਰ ਦੱਸਦਾ ਸੀ, ਦੇਸ਼ ਦੇ ਸਟੋਰ ਭਰਤੇ, ਅੱਜ ਉਹ ਕਿਸਾਨ ਗਲ ਦੇ ਵਿੱਚ ਰੱਸੇ ਪਾ ਕੇ ਫਾਹੇ।